ਦਾ ਇੱਕ ਕਰੋੜ ਲੀਟਰ ਪਾਣੀ ਇਸ ਏਰੀਆ ਦੇ ਵਿੱਚ ਸਿੰਚਾਈ ਵਾਸਤੇ ਕੰਜ਼ਿਊਮ ਨਹੀਂ ਹੋ ਸਕਦਾ ਸਰ।
दो सौ दो सौ एकड़ में चाहिए हमें, उसके लिए दो सौ एकड़ लैंड चाहिए पर डे।
ਹਾਂਜੀ,
और अगर हम छठे दिन पानी देंगे तो हमें एक हजार एकड़ में।
ਪਰ ਛੇ ਉਰੇ ਤਾਂ ਦੋ ਮਹੀਨੇ ਬਾਅਦ ਪਾਣੀ ਲੱਗਦਾ ਜੀ ਇੱਥੇ।
कितने जी? तो अभी आपने कर भी क्या रखा है इसमें? अभी जब आप खेत लगाओगे, पेड़ लगाओगे तो कंजप्शन ही पानी आप ही लगाओगे जी,
ਨਹੀਂ, ਕੌਣ ਲਾਊਗਾ ਜੀ ਪੇੜ? ਉਹ ਸੌਰੀ ਸੌਰੀ, ਕੌਣ ਲਾਊਗਾ ਜੀ ਪੇੜ?
आप से लगवाएंगे, आप लोगों से ही लगवाएंगे जी।
ਨਹੀਂ ਮੰਨਣਾ ਜੀ, ਨਹੀਂ ਲਾਉਣੇ।
नहीं,
ਇਹ ਤਾਂ ਇਹਦਾ ਮਤਲਬ ਇਹ ਤੁਹਾਡੇ, ਇੱਕ ਮਿੰਟ ਜੀ sir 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 ਇਹ ਤੁਸੀਂ ਲਗਵਾਓਗੇ, ਪਰ ਤੁਹਾਡੇ ਕੋਲ ਕੀ ਛੋਟੀ ਅਕਾਊਂਟ ਕੀ ਤੁਹਾਡੇ ਪ੍ਰਪੋਜ਼ਲ ਦੇ ਵਿੱਚ ਇਹ ਚੀਜ਼ ਹੈ ਨਹੀਂ।
नहीं, हम उसके बाद में लगवाएंगे।
ਇਹਦਾ ਮਤਲਬ ਪੁਆਇੰਟ ਤੁਹਾਡਾ ਗਲਤ ਹੈ।
किस चीज का?
ਇਹ ਹਲੇ ਕੰਕਰੀਟ ਤੁਹਾਡਾ ਪ੍ਰਪੋਜ਼ਲ ਹੈ ਨਹੀਂ।
नहीं नहीं,
ਇਹਦਾ ਮਤਲਬ ਇਹਦੇ ਵਿੱਚ ਲੂਪ ਹੋਲਸ ਨੇ। ਮਤਲਬ ਤੁਹਾਡੇ ਕੋਲ ਜਿਹੜਾ ਤੁਹਾਡਾ ਯੂਜ਼ਡ ਪਾਣੀ ਆਉਣਾ, ਉਹਦੀ ਸਟੋਰੇਜ ਦਾ, ਉਹਦੀ ਰੀਯੂਜ਼ ਦਾ ਤੁਹਾਡੇ ਕੋਲ ਕੋਈ ਵੀ ਪ੍ਰੋਪਰ ਫਿਕਸਡ ਪਲਾਨ ਤੁਹਾਡੇ ਕੋਲ ਹੈ ਨਹੀਂ ਜੀ ਇਹਦਾ ਮਤਲਬ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਜਿਵੇਂ ਆਪਾਂ ਜਾਣਦੇ ਹਾਂ ਕਿ ਪੰਜਾਬ ਦੇ ਵਿੱਚ ਜੋ ਪਹਿਲਾਂ ਹੀ ਫੈਕਟਰੀਆਂ ਲੱਗੀਆਂ ਨੇ, ਉਹਨਾਂ ਦਾ ਕੈਮੀਕਲਾਂ ਵਾਲਾ ਪਾਣੀ ਜੋ ਸਤਲੁਜ ਦਰਿਆ ਦੇ ਵਿੱਚ ਪੈ ਰਿਹਾ ਹੈ, ਜਿਸ ਨਾਲ ਪੰਜਾਬ ਦੇ ਲੋਕਾਂ ਨੂੰ ਭਿਆਨਕ ਆਸੇ-ਪਾਸੇ ਦੇ ਪਿੰਡਾਂ ਨੂੰ ਬਿਮਾਰੀਆਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਉੱਥੇ ਹੀ ਪੰਜਾਬ ਦੇ ਵਿੱਚ ਜਿਵੇਂ ਆਪਾਂ ਜਾਣਦੇ ਹਾਂ ਕਿ ਹੋਰ ਵੀ ਨਵੀਆਂ ਫੈਕਟਰੀਆਂ ਲੱਗਣ ਜਾ ਰਹੀਆਂ ਨੇ, ਜਿੱਥੇ ਪੰਜਾਬ ਦੇ ਵਿੱਚ ਇੱਕ ਹੋਰ ਫੈਕਟਰੀ ਲੱਗਣ ਜਾ ਰਹੀ ਸੀ, ਜਿੱਥੇ ਪੰਜਾਬੀ ਨੌਜਵਾਨ ਵੱਲੋਂ ਅਧਿਕਾਰੀਆਂ ਦੇ ਨਾਲ ਤਿੱਖੇ ਸਵਾਲ ਜਵਾਬ ਹੋਏ। ਇਸ ਮਾਮਲੇ ਨੂੰ ਲੈ ਕੇ ਆਓ ਪਹਿਲਾਂ ਤੁਸੀਂ ਵੀ ਦੇਖੋ ਵਾਇਰਲ ਹੁੰਦੀ ਹੋਈ ਵੀਡੀਓ।
ਹਾਂਜੀ, ਉਹ ਕਿੰਨੇ ਲੀਟਰ ਹੈ ਜੀ?
आपके बीच में आ रहा है, आपको झूठ क्यों? दस हजार एक सौ है जी,
ਦਸ ਹਜ਼ਾਰ
एक सौ के एल कितना हुआ? एक करोड़ लीटर।
ਇੱਕ ਕਰੋੜ ਲੀਟਰ। ਤਰਤਾਲੀ ਕਿੱਲਿਆਂ ਨੂੰ ਜਿਹੜੀ ਗ੍ਰੀਨਲੈਂਡ ਹੈ, ਉਹਨਾਂ ਨੂੰ ਰੋਜ਼ਾਨਾ ਇੱਕ ਕਰੋੜ ਲੀਟਰ ਦੇ ਨਾਲ ਸਿੰਚਾਈ ਹੋਣਾ ਇਸ ਜ਼ਮੀਨ ਦੇ ਵਿੱਚ ਅਸੰਭਵ ਹੈ ਜੀ, ਕਿਉਂਕਿ ਇਹ ਜ਼ਮੀਨ ਸੀਪੇਜ ਵਾਲੀ ਆ, ਇਹ ਸੇਮ ਵਾਲੀ ਜ਼ਮੀਨ ਹੈ ਜੀ।
नहीं नहीं, आपकी बात से एग्री कर रहे हैं हम भी, हम भी एग्री कर रहे हैं आपकी बात कि तक नहीं नहीं नहीं, वो नहीं, मैं वो बता रहा हूँ, जो एस टी पी का पानी है वो प्रोजेक्ट के अंदर यूज होगा, जो ई टी पी का पानी है वो उसमें इरिगेशन के लिए, फर्टी इरिगेशन के लिए और खेतों में भी देंगे हम।
ਹਾਂਜੀ ਹਾਂਜੀ, ਕਿਉਂਕਿ ਤੁਸੀਂ ਪ੍ਰੋਜੈਕਟ ਰਿਪੋਰਟ ਦੇ ਵਿੱਚੋਂ ਬੋਲਿਆ ਨਾ ਪਹਿਲਾਂ ਵੀ ਉਹਦੀ ਸਿੰਚਾਈ ਕਰਾਂਗੇ। ਹਾਂਜੀ, ਔਰ ਖੇਤਾਂ ਵਾਲਿਆਂ ਨੇ ਲੈਣਾ ਨਹੀਂ ਜੀ ਪਾਣੀ ਉਹ।
नहीं,
ਕਿਉਂਕਿ ਸਾਡੇ ਇੱਥੇ ਸੇਮ ਦਾ ਇਲਾਕਾ ਹੈ ਜੀ।
ਸਾਡਾ ਜਵਾਬ ਹੈ ਜੀ।
सेम के इलाके में भी जो
ਨਹੀਂ ਜੀ, ਸਾਡੇ ਇੱਥੇ ਕਣਕ ਨੂੰ ਸਿਰਫ ਇੱਕ ਪਾਣੀ ਲੱਗਦਾ ਜੀ, ਉਹਦੇ ਲਈ ਇੱਕ ਜਾਂ ਦੋ ਦਿਨ ਲੱਗਦੇ ਆ। ਉਸ ਤੋਂ ਬਿਨਾਂ ਸਾਡੇ ਇੱਥੇ ਪਾਣੀ ਧਰਤੀ ਦੇ ਵਿੱਚ ਖਪਤ ਨਹੀਂ ਹੁੰਦਾ ਜੀ।
ऐसा ऐसा है जी, जो अभी हमारी प्रपोज है फर्टी इरिगेशन के जो एग्रो फॉरेस्ट्री की हम बात कर रहे हैं, उसमें हमें चालीस से साठ हजार एकड़ में एग्रो फॉरेस्ट्री करानी है, आप लोगों से करानी है।
ਪਰ ਉਹ ਹੈ ਨਹੀਂ ਜੀ ਲੈਂਡ ਇੱਥੇ,
आपकी सारी उसमें होगी नहीं करेगी लैंड कंज्यूम, जो आपकी लैंड की कैपेसिटी है।
ਉਹ ਕੰਜ਼ਿਊਮ ਨਹੀਂ ਕਰ ਰਹੀ ਜੀ ਲੈਂਡ। ਨਹੀਂ, ਕਿਵੇਂ ਕਰੇਗੀ ਜੀ? ਮੈਂ ਪੰਤਾਲੀ ਸਾਲ ਹੋ ਗਏ ਜਿੱਥੇ ਜੰਮੇ ਨੂੰ, ਬਾਪ ਦਾਦੇ ਇੱਥੇ ਜੰਮੇ ਹੋਏ।
सिंह सिंह साहब,
ਸਾਡੇ ਤਾਂ ਇੱਕ ਮੀਂਹ ਵੱਧ ਪੈ ਜਾਵੇ, ਸਾਡੇ ਤੋਂ ਪਾਣੀ ਕੱਢਣਾ ਪੈਂਦਾ ਜੀ ਇੱਥੇ।
आपकी बात ठीक है।
ਰੋਜ਼ ਦਾ ਇੱਕ ਕਰੋੜ ਲੀਟਰ ਪਾਣੀ ਇਸ ਏਰੀਆ ਦੇ ਵਿੱਚ ਸਿੰਚਾਈ ਵਾਸਤੇ ਕੰਜ਼ਿਊਮ ਨਹੀਂ ਹੋ ਸਕਦਾ ਸਰ।
दो सौ दो सौ एकड़ में चाहिए हमें, उसके लिए दो सौ एकड़ लैंड चाहिए पर डे।
ਹਾਂਜੀ,
और अगर हम छठे दिन पानी देंगे तो हमें एक हजार एकड़ में।
ਪਰ ਛੇ ਉਰੇ ਤਾਂ ਦੋ ਮਹੀਨੇ ਬਾਅਦ ਪਾਣੀ ਲੱਗਦਾ ਜੀ ਇੱਥੇ।
कितने जी? तो अभी आपने कर भी क्या रखा है इसमें? अभी जब आप खेत लगाओगे, पेड़ लगाओगे तो कंजप्शन ही पानी आप।
ਨਹੀਂ, ਕੌਣ ਲਾਊਗਾ ਜੀ ਪੇੜ?
नहीं लगाओगे जी, आपस से लगवाएंगे जी, आप लोगों से ही लगवाएंगे जी।
ਸੌਰੀ ਸਰ, ਕੌਣ ਲਾਊਗਾ ਜੀ ਪੇੜ? ਨਹੀਂ ਮੰਨਣਾ ਜੀ, ਨਹੀਂ ਲਾਉਣੇ।
नहीं
ਇਹ ਤਾਂ ਇਹਦਾ ਮਤਲਬ ਇਹ ਤੁਹਾਡੇ, ਇੱਕ ਮਿੰਟ ਜੀ sir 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 ਇਹ ਤੁਸੀਂ ਲਗਵਾਓਗੇ, ਪਰ ਤੁਹਾਡੇ ਕੋਲ ਕੀ ਛੋਟੀ ਅਕਾਊਂਟ ਕੀ ਤੁਹਾਡੇ ਪ੍ਰਪੋਜ਼ਲ ਦੇ ਵਿੱਚ ਇਹ ਚੀਜ਼ ਹੈ ਨਹੀਂ।
नहीं नहीं हम उसकी बात कर रहे हैं।
ਇਹਦਾ ਮਤਲਬ ਪੁਆਇੰਟ ਤੁਹਾਡਾ ਗਲਤ ਹੈ।
किस चीज का?
ਇਹ ਹਲੇ ਕੰਕਰੀਟ ਤੁਹਾਡਾ ਪ੍ਰਪੋਜ਼ਲ ਹੈ ਨਹੀਂ।
नहीं नहीं
ਇਹਦਾ ਮਤਲਬ ਇਹਦੇ ਵਿੱਚ ਲੂਪ ਹੋਲਸ ਨੇ। ਮਤਲਬ ਤੁਹਾਡੇ ਕੋਲ ਜਿਹੜਾ ਤੁਹਾਡਾ ਯੂਜ਼ਡ ਪਾਣੀ ਆਉਣਾ, ਉਹਦੀ ਸਟੋਰੇਜ ਦਾ, ਉਹਦੀ ਰੀਯੂਜ਼ ਦਾ ਤੁਹਾਡੇ ਕੋਲ ਕੋਈ ਵੀ ਪ੍ਰੋਪਰ ਫਿਕਸਡ ਪਲਾਨ ਤੁਹਾਡੇ ਕੋਲ ਹੈ ਨਹੀਂ ਜੀ। ਇਹਦਾ ਮਤਲਬ ਇਹੀ ਹੈ।
नहीं नहीं प्लांटेशन के लिए वो तो सरकार के हिसाब से उसके हिसाब से कर रहे हैं।
ਇਹ ਸਰਕਾਰ ਦੇ ਹਿਸਾਬ ਨਾਲ ਹੈ ਜੀ, ਤੁਸੀਂ ਉੱਥੇ ਰਿਪਰੈਜ਼ੈਂਟੇਟਿਵ ਖੜੇ ਇੱਥੇ, ਜੋ ਤੁਸੀਂ ਦੱਸ ਰਹੇ ਹੋ ਜੀ ਉਸ ਹਿਸਾਬ ਨਾਲ ਇਹ ਚੀਜ਼ ਸੰਭਵ ਹੈ ਨਹੀਂ।
नहीं नहीं करनाल टेक्नोलॉजी सिंह साहब, करनाल टेक्नोलॉजी के हिसाब से जो आपकी लैंड की वो है, क्वालिटी है, उसमें पचास मीटर क्यूब पर डे पानी की कंजम्पशन है।
ਪਰ ਕਿਹੜੀ ਕ੍ਰੌਪ ਦੇ ਲਈ ਜੀ?
किसके लिए?
ਕਿਹੜੀ ਕ੍ਰੌਪ ਦੇ ਲਈ?
क्रॉप तो प्लांटेशन की बात कर रहे हैं आप, जब पॉपुलर हो गया, सेरोजिना हो गया, यूकलिप्टस हो गया,
ਕਿਹੜੀ ਕਿਹੜੀ ਪਲਾਂਟੇਸ਼ਨ? ਹਾਂਜੀ ਹਾਂਜੀ, ਪਰ ਉਹਦੇ ਲਈ ਤੁਹਾਡੇ ਕੋਲ ਰਿਜ਼ਰਵ ਲੈਂਡ ਹੈਗੀ ਆ?
किसके लिए?
ਤੁਹਾਡੇ ਕੋਲ
नहीं, लैंड सरकार देगी हमें।
ਸਰਕਾਰ ਦੇਗੀ, ਹਲੇ ਹੈ ਤਾਂ ਨਹੀਂ, ਹਲੇ ਹੈ ਤਾਂ ਨਹੀਂ ਜੀ,
नहीं
ਪੰਚਾਇਤ ਦੀ ਜ਼ਮੀਨ ਦੱਬਣੀ ਇਹਨਾਂ ਨੇ।
ਹਲੇ ਹੈ ਤਾਂ ਨਹੀਂ।
नहीं, ऐसा देखो, ऐसा होता नहीं, आज है तो नहीं वाली बात नहीं है, वो हमारी
ਬਹਿ ਜਾਓ ਯਾਰ। ਹਾਂਜੀ ਸਰ,
ਉਹ ਸਵਾਦ ਆਉਂਦਾ, ਬਹਿ ਜਾਓ, ਬਹਿ ਜਾਓ।
ਜਾਂਟੀ ਬਹਿ ਜਾਓ। ਹਾਂਜੀ ਸਰ, ਦੱਸੋ ਜੀ।
ये तो
ਉਹ ਇੱਕ ਮਿੰਟ ਯਾਰ। ਹਾਂਜੀ ਸਰ, ਪਲੀਜ਼ ਆਨਸਰ।
बोलिए, दोबारा बोलिए।
ਤੁਹਾਡੇ ਕੋਲ ਲੈਂਡ ਹੈ ਨਹੀਂ, ਇਹਦਾ ਮਤਲਬ ਹਲੇ ਪਾਣੀ ਨੂੰ ਸਟੋਰ ਕਰਨ ਦੇ ਲਈ, ਪਾਣੀ ਨੂੰ ਯੂਜ਼ ਕਰਨ ਦੇ ਲਈ ਜਿਹੜਾ ਤੁਹਾਡਾ ਟਰੀਟ ਪਾਣੀ ਹੈ ਜੀ।
नहीं, ट्रीटेड वाटर तो इरिगेशन में ही जाएगा।
ਹਾਂਜੀ ਮੈਂ ਕਰ ਸਰ ਜੀ, ਇਹ ਪੁਆਇੰਟ ਤੁਹਾਡੇ ਕੋਲ ਨੋਟ ਹੋ ਗਿਆ ਜੀ। ਪੋਲਿਊਸ਼ਨ ਬੋਰਡ ਆਪਣਾ ਸਾਡਾ ਪੁਆਇੰਟ ਰੈਲੇਵੈਂਟ ਪੁਆਇੰਟ ਹੈ, ਨੋਟ ਕਰੋ ਜੀ।
लोकल
ਸਰ ਕਿੱਥੇ ਕਰ ਰਿਹਾ? ਡਾਇਰੀ ਚ ਨਹੀਂ ਜੀ ਸਰ, ਪ੍ਰੋਪਰ ਪੇਪਰ ਤੇ ਜਿਹਦੀ ਕਾਪੀ ਸਾਨੂੰ ਮਿਲੂਗੀ ਬਾਅਦ ਦੇ ਵਿੱਚ। ਹਾਂਜੀ, ਪਰ ਉਹਦੇ ਚ ਛੱਡ ਤੇ ਸਾਡੇ ਪੁਆਇੰਟ ਫੇਰ ਆਰਟੀਆਈ ਤਾਂ ਤੁਹਾਨੂੰ ਉਹ ਦੇ ਦੇਣੀ ਇਹਨਾਂ ਨੇ ਵੀ ਆ ਬਣਾਇਆ ਸੀ। ਨਹੀਂ ਜੀ ਨਹੀਂ, ਵੀਡੀਓਗ੍ਰਾਫੀ ਦੇ ਵਿੱਚ ਸਾਡਾ ਲਿਖਿਆ ਜਾਵੇ।
लिखो जी, लोकल फार्मर्स से हमारी बात चल रही है।
ਹਾਂਜੀ, ਨਹੀਂ ਸਾਡਾ ਜਿਹੜਾ ਅਫਸਰ ਸਾਨੂੰ ਪਹਿਲਾਂ ਹੀ ਝੂਠ ਬੋਲ ਰਿਹਾ ਸੀ, ਕਿਵੇਂ ਯਕੀਨ ਕਰੀਏ ਜੀ?
नहीं नहीं, आप
ਮੈਮ ਲਿਖਤੀ ਦੇ ਦਿਓ, ਤੁਸੀਂ ਆਪਣਾ ਐਫੀਡੇਵਿਟ ਦੇ ਦਿਓ।
ਲਿਖਤੀ ਦੇ ਦਿਓ।
ਮੈਮ ਫਿਰ ਤੁਹਾਡੀ ਗਰੰਟੀ ਕਿਵੇਂ ਕੰਮ ਕਰੂ ਵੀ?
ਨਹੀਂ ਮੈਡਮ,
ਨਹੀਂ ਜੀ ਨਹੀਂ।
ਮੈਡਮ, ਮੈਡਮ ਹੈਪਰ ਨਾ ਹੋ ਪਲੀਜ਼, ਹੈਪਰ ਨਾ ਹੋ
ਮੈਮ ਗੱਲ ਅੱਗੇ ਡੀਸੀ ਸਾਹਿਬ, ਤੁਸੀਂ ਅੱਜ ਉਰੇ ਹੈਗੇ ਜੀ, ਸਾਲ ਬਾਅਦ ਤੁਸੀਂ ਕਿਸੇ ਹੋਰ ਪਾਸੇ ਚਲੇ ਗਏ, ਫਿਰ ਕੀ ਗਰੰਟੀ ਕਰੂਗੀ ਜੀ ਤੁਹਾਡੀ? ਨਹੀਂ ਮੈਮ, ਉੱਥੇ ਅਸੀਂ ਕਿਵੇਂ ਜਾ ਸਕਦੇ ਜੀ ਫਿਰ ਉੱਥੇ ਕਿਹੜਾ ਸੀ?
ਮੈਡਮ, ਮੈਡਮ ਪਲੀਜ਼ ਤੁਸੀਂ ਹੈਪਰ ਨਾ ਹੋ ਪਲੀਜ਼।
ਨਹੀਂ ਹਾਂਜੀ, ਸਾਡਾ ਨੋਟ ਕਰ ਲਓ ਜੀ ਪੁਆਇੰਟ ਹੈ। ਮੈਂ ਮਾਫੀ ਚਾਹੁੰਦਾ ਜੀ, ਮੈਂ ਮਾਫੀ ਚਾਹੁੰਦਾ, ਸਾਡਾ ਪੁਆਇੰਟ ਨੋਟ ਕਰ ਲਓ, ਨੋਟ ਕਰ ਲਓ, ਮਾਫੀ ਚਾਹੁੰਦਾ ਜੀ, ਕੋਈ ਗੱਲ ਨਹੀਂ। ਹਾਂਜੀ
इसका
ਠੀਕ ਹੈ ਜੀ, thank you so much. Hello
ਉਹ ਭਾਈ ਬਹਿ ਜਾਓ ਯਾਰ, ਬਹਿ ਜਾਓ, ਬਹਿ ਜਾਓ ਬਾਈ, ਬਹਿ ਜਾਓ, ਕੋਈ ਗੱਲ ਨਹੀਂ।
ਹਾਂਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ ਜੀ, ਇੱਕ ਮਿੰਟ। ਦੂਸਰਾ
मैं कंप्लीट कर दूं, मैं कंप्लीट कर दूं। हमारी हमारी लोकल फार्मर से हाँ करो जी, हमारा भी कर लेना साथ में कि हमारी लोकल फार्मर से बात चल रही है सबसे।
ਹਾਂਜੀ ਸਾਡਾ ਪੁਆਇੰਟ ਨੋਟ ਕਰਿਆ ਜਾਵੇ ਜੀ। नहीं बच्चा।
जो पौधे लेंगे हमसे, क्लोनिंग प्लांट लेंगे, जिस प्लांट का हमारा तीन साल में तैयार हो जाएगा और हमको ये इंश्योर करेंगे कि एक उसका जो हर साल उसको एक लाख रुपए पर एकड़ इनकम उसको इंश्योर करेंगे हम उसके लिए। और वो हमारे उनसे अगर नाम आपको चाहिए बाद में नाम भी दे देंगे हम, पर आज की डेट में हम नाम इसमें डिस्क्लोज नहीं करेंगे।
ਪਰ ਹਾਲੇ ਤੱਕ ਇਹ ਪ੍ਰਪੋਜ਼ਲ ਤੁਹਾਡੇ ਦਿਮਾਗ ਦੇ ਵਿੱਚ ਹੈ, ਪੇਪਰਾਂ ਤੇ ਨਹੀਂ ਹੈਗਾ।
ਪੇਪਰ ਤੇ ਵਿੱਚ ਹੈ, ਪੇਪਰ ਦੇ ਵਿੱਚ ਹੈ ਜੀ।
ਪੇਪਰ ਦੇ ਵਿੱਚ ਹੈ ਨਹੀਂ। ਨਹੀਂ,
ਮੇਰੇ ਕੋਲ ਮੈਂ ਜਵਾਬ ਦਿੰਦਾ।
ਪੇਪਰ हमारे पास है।
ਨਹੀਂ, ਤੁਹਾਡੇ ਪਾਸ ਨਹੀਂ ਜੀ।
ਦੇਖਿਓ ਜੀ,
ਸਾਡੇ ਲਈ ਕਿੱਥੇ, ਕਿਹੜੇ ਪੇਪਰ ਤੇ ਸਾਡੇ?
वो हमें परमिशन
ਕਾਕਾ ਜੀ
ਨਹੀਂ, ਸਾਡੇ ਲਈ ਕਿਸ ਪੇਪਰ ਤੇ ਨਹੀਂ?
ਮੇਰੇ ਤੀਹ ਕਿੱਲੇ ਨਾਲ ਮੈਂ ਜਵਾਬ ਦਿੰਦਾ।
ਆ ਸਾਡਾ ਪੁਆਇੰਟ ਨੋਟ ਕਰ ਲਓ।
ਪਲੀਜ਼ ਸਰ, ਪੁਆਇੰਟ ਐਦਾਂ ਨੋਟ ਕੀਤਾ ਜਾਵੇ, ਜਿਹੜਾ ਫੈਕਟਰੀ ਚੋਂ ਡਿਸਚਾਰਜ ਹੋਣਾ, ਪਾਣੀ ਬਾਹਰ ਨਿਕਲਣਾ ਇੱਕ ਕਰੋੜ ਲੀਟਰ ਪਰ ਡੇ, ਉਹਦੇ ਵਾਸਤੇ ਕੋਈ ਵੀ ਫੈਕਟਰੀ ਪਾਸ ਪਲਾਨ ਨਹੀਂ ਜਿਹਦਾ ਪ੍ਰੋਪਰ ਯੂਟਿਲਾਈਜੇਸ਼ਨ ਵਾਸਤੇ। ਕੈਸੇ ਕੈਸੇ?
ਤੁਸੀਂ ਕਿਹਾ ਜੀ, ਤੁਸੀਂ ਕਿਹਾ ਜੀ ਇਹ ਤਾਂ। ਸਰ, ਤੁਸੀਂ ਕਿਹਾ। ਤੁਹਾਡੇ ਕੋਲ ਹੈਗਾ ਤਾਂ ਦੇ ਦਿਓ, ਤੁਹਾਡੇ ਕੋਲ ਹੈਗਾ ਪ੍ਰਬੰਧ ਤਾਂ ਦੱਸ ਦਿਓ ਜੀ। ਕੀ ਹੈ ਜੀ? ਸਰ, ਜ਼ਮੀਨ ਖਰੀਦੂਗੇ, ਫਾਰਮਰ ਤੋਂ ਲਵਾਂਗੇ, ਇਹ ਪ੍ਰਪੋਜ਼ਲ ਨਹੀਂ ਹੁੰਦਾ। ਤੁਸੀਂ ਕਿਹੜਾ ਫਾਰਮਰ ਐਗਰੀ ਹੈ ਤੁਹਾਡੇ ਨਾਲ, ਉਹਦੀ ਲਿਸਟ ਦੇ ਦਿਓ। ਸਾਨੂੰ ਦੋ ਸੌ ਏਕੜ ਦੀ ਲਿਸਟ ਦੇ ਦਿਓ ਤੁਸੀਂ।
दे देंगे आपको, लिस्ट दे देंगे।
ਦਿਓ ਜੀ ਹੁਣ।
अभी तो नहीं देंगे।
ਨਾ ਨਾ ਨਾ, ਇਹਦਾ ਮਤਲਬ ਹਲੇ ਇਹਦਾ ਮਤਲਬ ਤੁਹਾਡਾ ਹਲੇ ਪ੍ਰਬੰਧ ਹੈ ਨਹੀਂ।
आपके बीच में ही है।
ਨਹੀਂ ਜੀ, ਫਿਰ ਸਾਨੂੰ ਲਿਸਟ ਦੇ ਦਿਓ।
आपके बीच में ही है।
ਨੋਟ ਕਰੋ ਜੀ, ਪੁਆਇੰਟ ਨੋਟ ਕਰੋ।
ਦਿਓ ਜੀ, ਲਓ ਲਿਸਟ ਦਿਓ। ਤੁਸੀਂ ਮੌਕੇ ਤੇ ਨਾਲ ਲਿਖੋ ਜੀ ਵੀ ਲਿਸਟ ਦਿੱਤੀ ਨਹੀਂ ਗਈ ਤੇ ਕੰਪਨੀ ਵੱਲੋਂ ਕੋਈ ਵੀ ਹਲੇ ਪ੍ਰਬੰਧ ਨਹੀਂ ਹੈ, ਸਿ- ਸਿਰਫ ਤੇ ਸਿਰਫ ਭਵਿੱਖ ਦੀਆਂ ਯੋਜਨਾਵਾਂ ਨੇ। ਲਿਖੋ ਜੀ, ਲਿਖੋ ਜੀ।
ਨੋਟ ਕਰੋ ਸਰ।
ਤੁਸੀਂ ਬਹਿ ਜਾਓ, ਬਹਿ ਜਾਓ ਵੀਰ ਜੀ, ਬਹਿ ਜਾਓ, ਬਹਿ ਜਾਓ। ਬਾਅਦ ਚ ਨਾ, ਨਾ, ਕੋਈ ਗੱਲ ਨਹੀਂ,
ਆ ਕਹਿੰਦਾ ਬਹਿ ਜਾ।
ਇਹ ਪੁਆਇੰਟ ਨੋਟ ਹੋ ਗਿਆ ਜੀ? ਨਹੀਂ, ਨੋਟਡ ਨਹੀਂ, ਉਹ ਲਿਖੋ ਨਾ ਨਾਲ ਜੀ। ਕੀ ਲਿਖਿਆ ਜੀ? ਨਹੀਂ, ਬੋਲ ਕੇ ਦੱਸ ਦਿਓ ਜੀ ਮੈਨੂੰ। ਪਰ ਹੁਣ ਮੌਕੇ ਤੇ ਕੋਈ ਪ੍ਰਬੰਧ ਹੈ ਨਹੀਂ। ਲਿਖੋ ਜੀ ਪਲੀਜ਼।
ਲਿਖੋ ਜੀ।
ਐ ਤਾਂ ਨਹੀਂ ਸਰ, ਪਲੀਜ਼। ਨਹੀਂ ਨਹੀਂ।
ਨਾ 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 ਨਾ।
ਪਾਣੀ ਦੇ ਪ੍ਰਬੰਧ ਦਾ ਕੋਈ ਵੀ ਪ੍ਰਬੰਧ ਹੈ ਨਹੀਂ। ਇਹ ਲਿਖੋ ਜੀ, ਇੱਕ ਕਰੋੜ ਲੀਟਰ ਰੋਜ਼ਾਨਾ ਦਾ ਜਿਹੜਾ ਪਾਣੀ ਡਿਸਚਾਰਜ ਹੋਣਾ, ਉਹਦਾ ਕੋਈ ਵੀ ਪ੍ਰਬੰਧ ਹਲੇ ਫੈਕਟਰੀ ਦੇ ਕੋਲ ਹੈ ਨਹੀਂ। ਪਰ ਫੈਕਟਰੀ ਕਹਿੰਦੀ ਆ ਵੀ ਆਉਣ ਵਾਲੇ ਤਿੰਨ ਸਾਲਾਂ ਦੇ ਵਿੱਚ ਅਸੀਂ ਹੋਰ ਦੋ ਸੌ ਕਿੱਲਾ ਖਰੀਦ ਕੇ ਇਹਦਾ ਪ੍ਰਬੰਧ ਕਰ ਲਵਾਂਗੇ।
ਲਿਖੋ ਜੀ, ਲਿਖੋ ਜੀ,
ਲਿਖੋ ਜੀ।
ਇੱਕ ਕਰੋੜ ਲੀਟਰ ਪਾਣੀ ਦਾ ਪ੍ਰਬੰਧ ਨਹੀਂ ਹੈਗਾ ਜੀ, ਲਿਖੋ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਜੋ ਪੰਜਾਬ ਦੇ ਵਿੱਚ ਇੱਕ ਹੋਰ ਨਵੀਂ ਫੈਕਟਰੀ ਇਹ ਲੱਗਣ ਜਾ ਰਹੀ ਹੈ, ਜਿੱਥੇ ਪੰਜਾਬੀ ਨੌਜਵਾਨ ਵੱਲੋਂ ਅਧਿਕਾਰੀਆਂ ਦੇ ਨਾਲ ਗੱਲਬਾਤ ਕਰਦੇ ਹੋਏ ਤਿੱਖਾ ਵਿਰੋਧ ਕੀਤਾ ਗਿਆ ਹੈ ਇਸ ਫੈਕਟਰੀ ਦਾ। ਤੁਸੀਂ ਇਸ ਪੂਰੇ ਮਾਮਲੇ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਸਾਡੇ YouTube channel Max TV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।